ਕਹਿੰਦੇ ਨੇ, ਜਦੋਂ ਘਰ ਕੱਚੇ ਹੁੰਦੇ ਸੀ, ਉਦੋਂ ਲੋਕ ਬੜੇ ਸੱਚੇ ਹੁੰਦੇ ਸੀ। ਲੋਕਾਂ ਦੇ ਵਿੱਚ ਮੋਹ ਹੁੰਦਾ ਸੀ, ਲੋਕਾਂ ਦੇ ਪਿਆਰ ਬੜੇ ਪੱਕੇ ਹੁੰਦੇ ਸੀ, ਲੋਕਾਂ ਦੇ ਵਿੱਚ ਮੁਹੱਬਤ ਹੁੰਦੀ ਸੀ। ਲੋਕ ਇੱਕ ਦੂਜੇ ਦੇ ਨਾਲ ਕੰਮ ਦੇ ਵਿੱਚ ਹੱਥ ਵਟਾਉਂਦੇ ਸੀ। ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਸੀ ਤਾਂ ਲੋਕ ਇਕੱਠੇ ਹੋ ਕੇ ਕੰਮ ਕਰਦੇ ਹੁੰਦੇ ਸੀ। ਇੱਕ ਘਰ ਦੂਸਰੇ ਘਰ ਦਾ ਕੰਮ ਕਰਵਾਉਣ ਜਾਂਦਾ ਸੀ, ਜਿਸ ਨੂੰ ਬੀੜੀ ਕਿਹਾ ਜਾਂਦਾ ਸੀ। ਇਹ ਬੀੜੀ ਦਾ ਸ- ਰਿਵਾਜ ਹੁਣ ਬਿਲਕੁਲ ਖਤਮ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਠੇਕੇਦਾਰੀ ਸਿਸਟਮ ਆਇਆ, ਘਰ ਪੱਕੇ ਬਣਨੇ ਸ਼ੁਰੂ ਹੋਏ, ਕੱਚੇ ਘਰਾਂ ਦਾ ਬਿਲਕੁਲ ਖਾਤਮਾ ਹੋ ਗਿਆ, ਤਾਂ ਸੱਭਿਆਚਾਰ ਦੇ ਵਿੱਚੋਂ ਬੀੜੀ ਨਾਂ ਦਾ ਸ਼ਬਦ ਵੀ ਕੱਟਿਆ ਗਿਆ ਅਤੇ ਲੋਕਾਂ ਦੀ ਆਪਸੀ ਪ੍ਰੇਮ ਪਿਆਰ ਮਿਲਵਰਤਨ ਦੀ ਭਾਵਨਾ ਵੀ ਖਤਮ ਹੁੰਦੀ ਗਈ। ਕਦੇ ਸਮਾਂ ਹੁੰਦਾ ਸੀ, ਲੋਕ ਬਾਹਰ ਛੱਪੜ ਟੋਭਿਆਂ ਦੇ ਵਿੱਚ ਘਾਣੀ ਰਲਾਉਂਦੇ, ਫਿਰ ਉਹਨੂੰ ਗੱਡੇ ਰੇੜਿਆਂ ਦੇ ਵਿੱਚ ਪਾ ਕੇ ਘਰੇ ਲੈ ਕੇ ਆਉਂਦੇ, ਘਰ ਦੀਆਂ ਕੰਧਾਂ ਲਿੱਪਦੇ, ਘਰ ਦੀਆਂ ਛੱਤਾਂ ਲਿੱਪਦੇ ਅਤੇ ਘਰ ਦੇ ਵਿਹੜੇ ਲਿੱਪੇ ਜਾਂਦੇ। ਸੁਆਣੀਆਂ ਘਰ ਦੇ ਚੁੱਲ੍ਹੇ ਚੌਂਕੇ ਨੂੰ ਮਿੱਟੀ ਦੇ ਨਾਲ ਸਵਾਰਦੀਆਂ, ਪੋਚਾ ਲਾਇਆ ਜਾਂਦਾ ਉਸ।